ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਦੋਸਤੋ, ਰਬੈਰੋ ਉੱਤੇ ਕੱਲ ਜਿਹੜੀ ਵੀਡੀਓ ਪਾਈ ਸੀ ਉਹ ਪਹਿਲਾ ਹਮਲਾ ਸੀ। ਜਿਹੜਾ ਦੂਜਾ ਹਮਲਾ ਹੋਇਆ ਸੀ ਰਬੈਰੇ ਉੱਤੇ, ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਭਾਊ ਦਲਜੀਤ ਸਿੰਘ ਜੀ ਲਿਖਦੇ ਨੇ, ਕਹਿੰਦੇ ਵੀ ਡੀਜੀਪੀ ਰਬੈਰੋ ਤੇ ਹੋਏ ਦੋ ਹਮਲਿਆਂ ਬਾਰੇ ਅਸੀਂ ਸਾਰੇ ਜਾਣਦੇ ਹਾਂ, ਦੋਵੇਂ ਅਸਫਲ ਰਹੇ। ਇੱਕ ਪੁਲਿਸ ਲਾਈਨ ਜਲੰਧਰ ਵਿੱਚ ਹੋਇਆ ਸੀ ਤੇ ਇੱਕ ਰੋਮਾਨੀਆ ਵਿੱਚ। ਇੱਕ ਹੋਰ ਹਮਲੇ ਦੀ ਤਿਆਰੀ ਸਿੰਘਾਂ ਨੇ ਪੀਜੀਆਈ ਚੰਡੀਗੜ੍ਹ ਵਿਖੇ ਕੀਤੀ ਸੀ, ਜਿਸ ਬਾਰੇ ਕੋਈ ਨਹੀਂ ਜਾਣਦਾ, ਪਰ ਇਸ ਹਮਲੇ ਦੀ ਤਿਆਰੀ ਲਈ ਬੰਦਿਆਂ ਨੇ ਮਿਹਨਤ ਬਹੁਤ ਕੀਤੀ। ਕਈ ਕਾਰਨਾਂ ਕਰਕੇ ਇਹ ਸਿਰੇ ਨਹੀਂ ਚੜ੍ਹਿਆ ਤੇ ਵਿੱਚ ਹੀ ਛੱਡਣਾ ਪਿਆ। ਇਹ ਗੱਲ ਸਤਾਸੀ ਅਠਾਸੀ ਦੀ ਹੈ, ਜਦੋਂ ਚੰਡੀਗੜ੍ਹ ਵਿੱਚ ਚਰਨਜੀਤ ਸਿੰਘ ਤਲਵੰਡੀ, ਛਿੰਦੂ, ਅਵਤਾਰ ਸਿੰਘ ਦਾਊ ਮਾਜਰਾ, ਹਰਪਾਲ ਸਿੰਘ ਪਾਲੀ, ਗੁਰਮੀਤ ਸਿੰਘ ਟੋਨੀ, ਹਰਜੀਤ ਸਿੰਘ ਉਰਫ ਪ੍ਰਗਟ ਸਿੰਘ ਤੇ ਹੋਰ ਸਿੰਘਾਂ ਦਾ ਜਥਾ ਪੂਰੀ ਤਰ੍ਹਾਂ ਸਰਗਰਮ ਤੇ ਸਥਾਪਿਤ ਸੀ। ਚੰਡੀਗੜ੍ਹ ਅਤੇ ਇਸ ਦੇ ਆਲੇ ਦੁਆਲੇ ਮੋਹਾਲੀ, ਰੋਪੜ, ਪਟਿਆਲਾ ਦੇ ਜ਼ਿਲ੍ਹਿਆਂ ਵਿੱਚ ਉਸ ਵਕਤ ਸਿੰਘਾਂ ਦਾ ਚੰਗਾ ਪ੍ਰਬੰਧ ਸੀ। ਪੀਜੀਆਈ ਵਿੱਚ ਵੀ ਸਿੰਘਾਂ ਦੇ ਚੰਗੇ ਸੰਬੰਧ ਸਨ, ਜਿੱਥੋਂ ਸਾਨੂੰ ਇਹ ਪਤਾ ਲੱਗਿਆ ਕਿ ਚੰਡੀਗੜ੍ਹ ਜਾਂ ਇਸ ਦੇ ਆਲੇ ਦੁਆਲੇ ਤੋਂ ਜਦੋਂ ਵੀ ਕੋਈ ਪੁਲਿਸ ਵਾਲਾ ਜ਼ਖਮੀ ਹੋ ਕੇ ਹਸਪਤਾਲ ਵਿੱਚ ਆਉਂਦਾ ਹੈ ਤਾਂ ਰਬੈਰੋ ਅਗਲੇ ਦਿਨ ਐਮਰਜੈਂਸੀ ਵਿੱਚ ਜ਼ਖਮੀਆਂ ਦਾ ਹਾਲ ਪੁੱਛਣ ਜ਼ਰੂਰ ਆਉਂਦਾ ਹੈ। ਪੀਜੀਆਈ ਵਿੱਚ ਐਮਰਜੈਂਸੀ ਵਾਰਡ ਇਸ ਤਰ੍ਹਾਂ ਬਣਿਆ ਸੀ ਕਿ ਇੱਕ ਚੱਕਵੇਂ ਪੁਲ ਰਾਹੀਂ ਤੁਹਾਨੂੰ ਉਸ ਵਿੱਚ ਦਾਖਲ ਹੋਣਾ ਪੈਂਦਾ ਸੀ। ਜਦੋਂ ਕੋਈ ਵੀ ਵੱਡਾ ਅਧਿਕਾਰੀ ਫੌਰੀ ਇਲਾਜ ਅਹਾਤੇ ਵਿੱਚ ਆਉਂਦਾ ਸੀ ਤਾਂ ਉਸ ਦੀ ਆਪਣੀ ਗਾਰਡ ਤੇ ਚੰਡੀਗੜ੍ਹ ਪੁਲਿਸ ਦੀ ਰਾਖੀ ਪੀਜੀਆਈ ਦੇ ਮੁੱਖ ਦਰਵਾਜ਼ਿਆਂ, ਚੌਂਕਾਂ ਤੇ ਫੌਰੀ ਇਲਾਜ ਦੇ ਬੂਹੇ ਤੱਕ ਹੀ ਹੁੰਦੀ ਸੀ। ਇਹ ਅਹਾਤੇ ਤੋਂ ਪਿਛਲੇ ਪਾਸੇ ਨੂੰ ਜੋ ਹੋਰ ਇਮਾਰਤਾਂ ਸਨ, ਇੱਧਰ ਕੋਈ ਪਹਿਰੇਦਾਰੀ ਨਹੀਂ ਸੀ ਹੁੰਦੀ। ਫੌਰੀ ਇਲਾਜ ਖਾਨੇ ਦੀ ਪਹਿਲੀ ਮੰਜ਼ਲ ਤੇ ਡਾਕਟਰਾਂ ਲਈ ਬਣੇ ਕਮਰੇ ਦੀਆਂ ਬਾਰੀਆਂ ਨਾਲ ਬਣੀ ਇੱਕ ਪੜਛੱਤੀ ਜਿਹੀ ਰਾਹੀਂ ਤੁਸੀਂ ਅਗਲੇ ਵਰਾਂਡੇ ਵਿੱਚ ਪਹੁੰਚ ਜਾਂਦੇ ਸੀ ਤੇ ਉੱਥੋਂ ਅੱਗੇ ਮੁਰਦਾ ਜਾਂਚ ਕਮਰੇ ਵਿੱਚ ਤੇ ਫਿਰ ਤੁਸੀਂ ਇਮਾਰਤ ਦੇ ਬਾਹਰ ਨਿਕਲ ਕੇ ਪਿਛਲੇ ਪਾਸੇ ਨਿਕਲ ਜਾਂਦੇ ਸੀ, ਜਿੱਥੋਂ ਤੁਸੀਂ ਅੱਗੇ ਤੁਰ ਕੇ ਜਾਂ ਕਿਸੇ ਸਾਧਨ ਰਾਹੀਂ ਪੰਜਾਬ ਇੰਜੀਨੀਅਰਿੰਗ ਕਾਲਜ ਦੀ ਹੱਦ ਤੱਕ ਆਰਾਮ ਨਾਲ ਪਹੁੰਚ ਸਕਦੇ ਸੀ। ਕਾਲਜ ਦੀ ਕੰਧ ਟੱਪ ਕੇ ਤੁਸੀਂ ਅੱਗੇ ਮੋਟਰਸਾਈਕਲਾਂ ਰਾਹੀਂ ਕਾਲਜ ਦੇ ਪਿਛਲੀ ਕੰਧ ਤੱਕ ਚਲੇ ਜਾਂਦੇ ਸੀ। ਉੱਥੇ ਵਿਦਿਆਰਥੀਆਂ ਨੇ ਇੱਕ ਥਾਂ ਤੇ ਪਿਛਲੀ ਕੰਧ ਆਪਣੇ ਆਉਣ ਜਾਣ ਲਈ ਤੋੜੀ ਹੋਈ ਸੀ। ਉੱਥੋਂ ਤੁਸੀਂ ਚੰਡੀਗੜ੍ਹ ਤੋਂ ਬਾਹਰ ਨਿਕਲ ਸਕਦੇ ਸੀ ਤੇ ਇੱਥੋਂ ਅੱਗੇ ਕੱਚੀਆਂ ਪਹੀਆਂ ਤੇ ਰਸਤਿਆਂ ਰਾਹੀਂ ਤੁਸੀਂ ਪੰਜਾਬ ਦਾਖਲ ਹੋ ਜਾਂਦੇ ਸੀ ਤੇ ਫਿਰ ਆਮ ਸੜਕ ਰਾਹੀਂ ਅੱਜ ਕੱਲ੍ਹ ਦੇ ਨਵੇਂ ਚੰਡੀਗੜ੍ਹ ਵਾਲੇ ਇਲਾਕੇ ਵਿੱਚ ਪਹੁੰਚ ਜਾਂਦੇ ਸੀ। ਉਹਨਾਂ ਦਿਨਾਂ ਵਿੱਚ ਇਹ ਇਲਾਕਾ ਬਹੁਤ ਸੁਰੱਖਿਅਤ ਸੀ ਤੇ ਇੱਧਰ ਦੇ ਪਾਸੇ ਨੂੰ ਕਦੇ ਪੁਲਿਸ ਨੇ ਸੋਚਿਆ ਵੀ ਨਹੀਂ ਸੀਗਾ। ਹੈਪੀ ਇਸ ਇਲਾਕੇ ਦਾ ਹੀ ਰਹਿਣ ਵਾਲਾ ਸੀ ਤੇ ਪੂਰਾ ਭੇਤੀ ਸੀ। ਇਸ ਰਸਤੇ ਤੁਸੀਂ ਬਿਨਾਂ ਕਿਸੇ ਨਾਕੇ ਜਾਂ ਤਲਾਸ਼ੀ ਤੋਂ ਚੰਡੀਗੜ੍ਹ ਆ ਜਾ ਸਕਦੇ ਸੀ। ਅਸੀਂ ਕਾਫੀ ਸਮੇਂ ਤੋਂ ਇਹ ਰਸਤੇ ਦੀ ਵਰਤੋਂ ਕਰ ਰਹੇ ਸੀ। ਸਾਨੂੰ ਹੋਰ ਵੀ ਪਤਾ ਲੱਗਿਆ ਕਿ ਰਬੈਰੋ ਜਦੋਂ ਐਮਰਜੈਂਸੀ ਵਾਰਡ ਵਿੱਚ ਦਾਖਲ ਹੁੰਦਾ ਸੀ ਤਾਂ ਅੱਗੇ ਤੀਹ ਚਾਲੀ ਮੀਟਰ ਦਾ ਰਸਤਾ ਉਹ ਸਿਰਫ ਦੋ ਸਿਪਾਹੀਆਂ ਨਾਲ ਹੀ ਜਾਂਦਾ ਸੀ। ਵਾਰਡ ਵਿੱਚ ਜ਼ਖਮੀਆਂ ਦਾ ਹਾਲ ਚਾਲ ਪੁੱਛ ਕੇ ਫਿਰ ਇਸੇ ਤਰ੍ਹਾਂ ਵਾਪਸ ਚਲਿਆ ਜਾਂਦਾ ਸੀ। ਸੁਖਵਿੰਦਰ ਸਿੰਘ ਛਿੰਦੂ, ਚਰਨਜੀਤ ਸਿੰਘ ਅਤੇ ਅਵਤਾਰ ਸਿੰਘ ਨੇ ਡਾਕਟਰਾਂ ਅਤੇ ਨਰਸਾਂ ਤੋਂ ਇਹ ਗੱਲ ਦੀ ਚੰਗੀ ਤਰ੍ਹਾਂ ਪੁਸ਼ਟੀ ਕਰ ਲਈ ਸੀ ਕਿ ਉਹ ਇਸੇ ਤਰ੍ਹਾਂ ਹੀ ਕਰਦਾ ਹੈ। ਇਹਨਾਂ ਸਿੰਘਾਂ ਨੇ ਆਪਣੇ ਸੂਤਰਾਂ ਰਾਹੀਂ ਫੌਰੀ ਇਲਾਜ ਅਹਾਤੇ ਬਾਰੇ, ਸਾਰੇ ਪੀਜੀਆਈ ਬਾਰੇ ਅਤੇ ਇੰਜੀਨੀਅਰਿੰਗ ਕਾਲਜ ਦੇ ਅੱਗੇ ਤੋਂ ਸੰਭਾਵੀ ਰਾਹਾਂ ਦੀ ਥਾਹ ਲਈ ਤੇ ਸਾਡੇ ਨਾਲ ਗੱਲ ਕੀਤੀ ਕਿ ਇਸ ਤਰੀਕੇ ਨਾਲ ਇਸ ਤੇ ਇੱਥੇ ਹਮਲਾ ਕੀਤਾ ਜਾ ਸਕਦਾ ਹੈ।
ਉਹਨਾਂ ਦੀ ਸਮੁੱਚੀ ਯੋਜਨਾ ਇਹ ਸੀ ਕਿ ਮੋਹਾਲੀ ਕੋਲ ਇੱਕ ਏਐਸਆਈ ਰਹਿੰਦਾ ਸੀ ਜਿਹੜਾ ਸਿੰਘਾਂ ਦੇ ਨਿਸ਼ਾਨੇ ਤੇ ਸੀ। ਉਸ ਨਾਲ ਇੱਕ ਸਿਪਾਹੀ ਸੀ ਤੇ ਆਮ ਤੌਰ ਤੇ ਉਹ ਸਕੂਟਰ ਤੇ ਹੁੰਦਾ ਸੀ। ਸਿੰਘਾਂ ਨੇ ਸ਼ਾਮ ਜਾਂ ਰਾਤ ਨੂੰ ਇਹਨਾਂ ਦੇ ਘਰ ਜਾਂਦਿਆਂ ਤੇ ਹਮਲਾ ਕਰਕੇ ਇਸ ਤਰ੍ਹਾਂ ਗੋਲੀਆਂ ਮਾਰੀਆਂ ਜਾਣ ਕਿ ਇਹਨਾਂ ਦੀ ਮੌਤ ਨਾ ਹੋਵੇ ਪਰ ਜ਼ਖਮੀ ਹੋ ਜਾਣ। ਸਦਾ ਵਾਂਗ ਇਹਨਾਂ ਨੂੰ ਪੀਜੀਆਈ ਦੀ ਐਮਰਜੈਂਸੀ ਵਿੱਚ ਲਿਜਾਇਆ ਜਾਵੇਗਾ ਤੇ ਰਬੈਰੋ ਦਾ ਵੀ ਇਹ ਪੱਕਾ ਨੇਮ ਸੀ, ਜਿਹੜਾ ਸਾਡੇ ਸੂਤਰਾਂ ਨੇ ਕਈ ਵਾਰ ਪਰਖਿਆ ਸੀ ਕਿ ਉਹ ਪੀਜੀਆਈ ਵਿੱਚ ਜ਼ਖਮੀ ਹੋਏ ਪੁਲਿਸ ਅਫਸਰਾਂ ਦਾ ਹਾਲ ਚਾਲ ਪੁੱਛਣਾ ਆਪਣਾ ਫਰਜ਼ ਸਮਝਦਾ ਸੀ। ਉਹਦੀ ਕੋਠੀ ਤੋਂ ਇਹ ਹਸਪਤਾਲ ਕੋਈ ਤਿੰਨ ਕੁ ਕਿਲੋਮੀਟਰ ਦਾ ਹੀ ਰਸਤਾ ਸੀ। ਉਹ ਦਸ ਗਿਆਰਾਂ ਵਜੇ ਦੇ ਵਿੱਚ ਵਿੱਚ ਪੀਜੀਆਈ ਆਉਂਦਾ ਸੀ। ਉਸ ਦੇ ਆਉਣ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਵੀ ਪਹਿਰੇ ਉੱਤੇ ਲੱਗ ਜਾਂਦੀ ਸੀ। ਸਾਡੀ ਯੋਜਨਾ ਦੇ ਹਿੱਸੇ ਵਿੱਚ ਇਹ ਸੀ ਵੀ ਦੋ ਸਿੰਘ ਤੇ ਇੱਕ ਸਿੰਘਣੀ ਡਾਕਟਰ ਨਰਸ ਦੀ ਵਰਦੀ ਵਿੱਚ ਐਮਰਜੈਂਸੀ ਵਾਰਡ ਵਿੱਚ ਹੋਣਗੇ। ਬੀਬੀ ਵਾਰਡ ਦੇ ਮੁੱਖ ਦਰਵਾਜ਼ੇ ਕੋਲ ਹੋਵੇਗੀ, ਜਿੱਥੋਂ ਅੰਦਰ ਵੱਲ ਆਉਂਦੇ ਬੰਦੇ ਦਿਖਦੇ ਸਨ। ਦੋ ਸਿੰਘ ਡਾਕਟਰਾਂ ਵਾਲੇ ਕਮਰੇ ਵਿੱਚ ਹੋਣਗੇ ਤੇ ਉਹਨਾਂ ਕੋਲ ਡਾਕਟਰ ਬਰੀਫ ਕੇਸ ਹੋਣਗੇ, ਜਿਨ੍ਹਾਂ ਵਿੱਚ ਛੋਟੀਆਂ ਊਜ਼ੀ ਗੰਨਾਂ ਹੋਣਗੀਆਂ। ਜਦੋਂ ਰਬੈਰੋ ਸੱਤ ਅੱਠ ਮੀਟਰ ਦੇ ਫਾਸਲੇ ਤੇ ਹੋਵੇਗਾ ਤਾਂ ਡਾਕਟਰ ਬੀਬੀ ਫੌਰੀ ਇਲਾਜ ਅਹਾਤੇ ਵਿੱਚੋਂ ਨਿਕਲ ਕੇ ਡਾਕਟਰਾਂ ਦੇ ਕਮਰੇ ਵਿੱਚ ਦਾਖਲ ਹੋਵੇਗੀ, ਜੋ ਬਿਲਕੁਲ ਨਾਲ ਖੱਬੇ ਪਾਸੇ ਆਉਣ ਵਾਲੇ ਰਸਤੇ ਵੱਲ ਨੂੰ ਖੁੱਲ੍ਹਦਾ ਸੀ। ਦੋਵੇਂ ਸਿੰਘ ਤੇ ਬੀਬੀ ਇੱਕਦਮ ਬਾਹਰ ਨਿਕਲ ਕੇ ਆਪਣੇ ਹਥਿਆਰਾਂ ਦੀ ਬੁਛਾੜ ਮਾਰਨਗੇ। ਉਸ ਵਕਤ ਤੱਕ ਸ਼ਿਕਾਰ ਮਸਾਂ ਦੋ ਤਿੰਨ ਮੀਟਰ ਦੇ ਫਾਸਲੇ ਤੇ ਹੋਵੇਗਾ ਤੇ ਇਸ ਤਰ੍ਹਾਂ ਉਹਨਾਂ ਨੂੰ ਬਿਲਕੁਲ ਹੀ ਕੁਝ ਪਤਾ ਨਹੀਂ ਲੱਗੇਗਾ ਕਿ ਇਹ ਬਿਜਲੀ ਉਹਨਾਂ ਤੇ ਕਿੱਥੋਂ ਡਿੱਗ ਪਈ। ਐਨੀ ਨੇੜਿਓਂ ਗੋਲੀਬਾਰੀ ਕਰਕੇ ਉਹ ਵਾਪਸ ਉਸੇ ਕਮਰੇ ਵਿੱਚ ਵੜ ਜਾਣਗੇ ਤੇ ਅੰਦਰੋਂ ਦਰਵਾਜ਼ਾ ਲਗਾ ਦੇਣਗੇ। ਫਿਰ ਉਹ ਫੁਰਤੀ ਨਾਲ ਟਾਕੀ ਖੋਲ੍ਹਣਗੇ, ਥੱਲੇ ਦੀ ਪੜਛੱਤੀ ਰਾਹੀਂ ਪੱਚੀ ਕੁ ਮੀਟਰ ਤੁਰ ਕੇ ਅੱਗੇ ਇੱਕ ਵਰਾਂਡੇ ਵਿੱਚ ਛਾਲ ਮਾਰ ਕੇ ਚੜ੍ਹ ਜਾਣਗੇ। ਫਿਰ ਇਹਦੇ ਰਾਹੀਂ ਅੱਗੇ ਮੁਰਦਾ ਜਾਂਚ ਕਮਰੇ ਤੱਕ ਪਹੁੰਚ ਜਾਣਗੇ ਤੇ ਫਿਰ ਅੱਗੇ ਇਮਾਰਤ ਦੇ ਪਿਛਲੇ ਦਰਵਾਜ਼ੇ ਤੱਕ ਚਲੇ ਜਾਣਗੇ। ਇਹ ਸਾਰੇ ਇਲਾਕੇ ਵਿੱਚ ਪੁਲਿਸ ਦਾ ਕੋਈ ਬੰਦਾ ਨਹੀਂ ਸੀ ਹੁੰਦਾ ਤੇ ਇਸ ਤਰ੍ਹਾਂ ਮੁਲਾਜ਼ਮ ਵੀ ਬਹੁਤ ਘੱਟ ਹੀ ਹੁੰਦੇ ਸਨ। ਇਮਾਰਤ ਦੇ ਦਰਵਾਜ਼ੇ ਤੋਂ ਬਾਹਰ ਨਿਕਲ ਕੇ ਪੰਜਾਹ ਕੁ ਮੀਟਰ ਅੱਗੇ ਇੱਕ ਛੋਟੀ ਜਿਹੀ ਸੜਕ, ਜਿੱਥੇ ਇੱਕ ਸਿੰਘ ਗੱਡੀ ਵਿੱਚ ਉਡੀਕ ਰਿਹਾ ਹੋਵੇਗਾ। ਇਹ ਗੱਡੀ ਰਾਹੀਂ ਇੱਕ ਦੋ ਕਿਲੋਮੀਟਰ ਦਾ ਫਾਸਲਾ ਤੈਅ ਕਰਕੇ ਇੰਜੀਨੀਅਰਿੰਗ ਕਾਲਜ ਦੀ ਕੰਧ ਤੱਕ ਪਹੁੰਚ ਜਾਣਗੇ। ਉੱਥੇ ਗੱਡੀ ਛੱਡ ਦਿੱਤੀ ਜਾਵੇਗੀ। ਇਸ ਵਿੱਚ ਹੀ ਵਰਦੀਆਂ ਤੇ ਹੋਰ ਡਾਕਟਰੀ ਭੇਸ ਦਾ ਸਮਾਨ ਛੱਡ ਦਿੱਤਾ ਜਾਵੇਗਾ। ਕੰਧ ਟੱਪ ਕੇ ਅੱਗੇ ਥੋੜ੍ਹੀ ਜਿਹੀ ਦੂਰ ਇੰਜੀਨੀਅਰਿੰਗ ਕਾਲਜ ਵਿੱਚ ਦੋ ਮੋਟਰਸਾਈਕਲ ਖੜ੍ਹੇ ਹੋਣਗੇ। ਉਹਨਾਂ ਤੇ ਚੜ੍ਹ ਕੇ ਦੋ ਦੋ ਮਿੰਟਾਂ ਵਿੱਚ ਕਾਲਜ ਦੇ ਪਿਛਲੇ ਪਾਸੇ ਕੰਧ ਕੋਲ ਜਾਇਆ ਜਾਵੇਗਾ, ਜਿੱਥੇ ਪਹਿਲਾਂ ਹੀ ਮੋਟਰਸਾਈਕਲ ਲੰਘਣ ਜੋਗਾ ਰਸਤਾ ਬਣਿਆ ਹੋਵੇਗਾ। ਇੱਥੋਂ ਦੀ ਲੰਘ ਕੇ ਇਹ ਕੱਚੇ ਰਸਤਿਆਂ, ਪਹੀਆਂ ਤੇ ਸੜਕਾਂ ਰਾਹੀਂ ਬੰਦੇ ਮਾਜਰੀ ਤੋਂ ਅੱਗੇ ਕੁਰਾਲੀ ਤੱਕ ਪਹੁੰਚ ਸਕਦੇ ਨੇ। ਇਹਨਾਂ ਦਿਨਾਂ ਵਿੱਚ ਰਬੈਰੋ ਤੇ ਹਮਲਾ ਕਰਨ ਵਾਲੇ ਸਿੰਘ ਬਾਬਾ ਅਜੀਤ ਸਿੰਘ, ਬਾਬਾ ਧੰਨਾ ਸਿੰਘ ਤੇ ਬਾਬਾ ਦਲਵਿੰਦਰ ਸਿੰਘ ਠਹਿਰੇ ਹੋਏ ਸਨ। ਬਾਬਾ ਗੁਰਦੇਵ ਸਿੰਘ ਉਸਮਾਨ ਮਾਨ ਵਾਲਾ ਉੱਥੇ ਹੀ ਸਨ। ਇਸ ਵਿਉਂਤ ਬਾਰੇ ਇਹਨਾਂ ਸਿੰਘਾਂ ਨਾਲ ਵੀ ਸਲਾਹ ਮਸ਼ਵਰਾ ਕੀਤਾ ਗਿਆ। ਸਾਰੇ ਬੜੇ ਉਤਸ਼ਾਹਿਤ ਸਨ। ਉਹਨਾਂ ਸਿੰਘਾਂ ਦਾ ਤਾਂ ਕਹਿਣਾ ਸੀ ਕਿ ਇਹ ਸਾਡੇ ਤੋਂ ਇਹ ਕੰਮ ਅਧੂਰਾ ਰਹਿ ਗਿਆ ਤੇ ਹੁਣ ਸਾਨੂੰ ਹੀ ਪੂਰਾ ਕਰਨ ਦਾ ਮੌਕਾ ਦਿਓ। ਪਰ ਪੀਜੀਆਈ ਵਾਲੇ ਕੰਮ ਵਿੱਚ ਸਾਰਿਆਂ ਨੂੰ ਪਤਾ ਸੀ ਕਿ ਹੋਰ ਸਿੰਘ ਚਾਹੀਦੇ ਨੇ, ਜਿਹੜੇ ਡਾਕਟਰ ਭਾਈਚਾਰੇ ਤੇ ਪੀਜੀਆਈ ਦੇ ਮਾਹੌਲ ਵਿੱਚ ਬਿਲਕੁਲ ਘੁਲ ਮਿਲ ਜਾਣ। ਉਹਨਾਂ ਦਿਨਾਂ ਵਿੱਚ ਤਿੰਨ ਫੇਸ ਮੋਹਾਲੀ ਵਿੱਚ ਚਰਨਜੀਤ ਸਿੰਘ ਦੀ ਠਾਰ ਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਬਾਬਾ ਅਜੀਤ ਸਿੰਘ ਤੇ ਧੰਨਾ ਸਿੰਘ ਨੇ ਗੁਰੂ ਤੋਂ ਹੁਕਮ ਲੈ ਕੇ ਹਮਲੇ ਦੀ ਸਕੀਮ ਨੂੰ ਪੱਕਿਆਂ ਕੀਤਾ।
ਕੁਝ ਦਿਨ ਪਹਿਲਾਂ ਬਾਬਾ ਧੰਨਾ ਸਿੰਘ, ਸੁਖਵਿੰਦਰ ਸ਼ਿੰਦੂ, ਅਵਤਾਰ ਸਿੰਘ, ਚਰਨਜੀਤ ਸਿੰਘ ਤਲਵੰਡੀ, ਮੈਂ ਸਾਰੇ ਹੀ ਪੱਖਾਂ ਨੂੰ ਬਹੁਤ ਬਰੀਕੀ ਨਾਲ ਘੋਖਿਆ ਪੜਤਾਲਿਆ ਸੀ ਤੇ ਫਿਰ ਉਸ ਏਐਸਆਈ ਦੀ ਕੋਠੀ ਦੇਖੀ, ਰਬੈਰੋ ਦੀ ਕੋਠੀ ਦੇਖੀ ਤੇ ਉਸ ਦੀ ਗਾਰਦ ਵੀ ਦੇਖੀ। ਅਸੀਂ ਪੀਜੀਆਈ ਇੰਜੀਨੀਅਰਿੰਗ ਕਾਲਜ ਦੇ ਪਿੱਛੇ ਦੇ ਰਸਤੇ ਦੇਖੇ, ਫੌਰੀ ਇਲਾਜ ਅਹਾਤਾ, ਡਾਕਟਰਾਂ ਦਾ ਕਮਰਾ ਤੇ ਪਿੱਛੇ ਮੁਰਦਾ ਜਾਂਚ ਕਮਰੇ ਸਮੇਤ ਸਾਰੇ ਕੁਝ ਦਾ ਮੁਆਇਨਾ ਕੀਤਾ ਅਤੇ ਇਸ ਨਤੀਜੇ ਤੇ ਪਹੁੰਚੇ ਸੀ ਕਿ ਨਿਸ਼ਾਨਾ ਬਹੁਤ ਅਹਿਮ ਤੇ ਜ਼ਰੂਰੀ ਹੈ। ਇਹ ਕੰਮ ਬਹੁਤ ਔਖਾ ਹੈ ਤੇ ਇਸ ਵਿੱਚ ਕਈ ਅਜਿਹੀਆਂ ਗੱਲਾਂ ਨੇ ਜਿਨ੍ਹਾਂ ਤੇ ਇਹ ਕੰਮ ਨਿਰਭਰ ਕਰਦਾ ਹੈ। ਇਹਨਾਂ ਕਾਰਨਾਂ ਕਰਕੇ ਹੋ ਸਕਦਾ ਹੈ ਕਿ ਆਖਰੀ ਮੌਕੇ ਤੇ ਨਤੀਜੇ ਉਲਟ ਵੀ ਸਕਦੇ ਸਨ। ਫੇਰ ਸੋਚਿਆ ਕਿ ਕੰਮ ਕਰਨਾ ਚਾਹੀਦਾ ਹੈ, ਅੱਗੇ ਰੱਬ ਦੀ ਰਜ਼ਾ। ਅਵਤਾਰ ਸਿੰਘ, ਚਰਨਜੀਤ ਸਿੰਘ ਤੇ ਧੰਨਾ ਸਿੰਘ ਦ੍ਰਿੜਤਾ ਨਾਲ ਕੰਮ ਕਰਨ ਦੇ ਹੱਕ ਵਿੱਚ ਸਨ। ਸਾਨੂੰ ਇਹ ਲੱਗਦਾ ਸੀ ਕਿ ਕੰਮ ਬੜਾ ਔਖਾ ਤੇ ਕਈ ਪੜਾਵਾਂ ਵਾਲਾ ਹੈ ਅਤੇ ਸਾਡਾ ਨੁਕਸਾਨ ਵੀ ਬਹੁਤ ਹੋ ਸਕਦਾ ਹੈ। ਪਰ ਫੇਰ ਜਦੋਂ ਸਾਰੇ ਸਿੰਘਾਂ ਨੇ ਕੋਠੀ ਵਿੱਚ ਆ ਕੇ ਸਲਾਹ ਕੀਤੀ ਤੇ ਬਾਬਾ ਗੁਰਦੇਵ ਸਿੰਘ ਹੋਰਾਂ ਨੇ ਹਾਂ ਕਹਿ ਦਿੱਤਾ ਤਾਂ ਅਸੀਂ ਇੱਕ ਰਾਏ ਹੋ ਗਏ। ਹਮਲਾ ਨਾ ਕਰਨ ਵਿੱਚ ਇੱਕ ਨੁਕਤਾ ਹੋਰ ਸੀ ਕਿ ਸਾਨੂੰ ਹਸਪਤਾਲ ਵਿੱਚ ਕਿਸੇ ਉੱਤੇ ਹਮਲਾ ਨਹੀਂ ਕਰਨਾ ਚਾਹੀਦਾ ਤੇ ਸਾਡੇ ਹਮਲੇ ਨਾਲ ਡਾਕਟਰਾਂ ਤੇ ਆਮ ਮਰੀਜ਼ਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ। ਹਮਲੇ ਮਗਰੋਂ ਹਸਪਤਾਲ ਵਿੱਚ ਹਾਜ਼ਰ ਬੇਗੁਨਾਹਾਂ ਨਾਲ ਧੱਕਾ ਹੋਣ ਦੀ ਸੰਭਾਵਨਾ ਸੀ, ਪਰ ਬਾਬਾ ਧੰਨਾ ਸਿੰਘ, ਚਰਨਜੀਤ ਸਿੰਘ ਤੇ ਅਜੀਤ ਸਿੰਘ ਹੋਰਾਂ ਨੇ ਕਿਹਾ ਕਿ ਅਸੀਂ ਐਡੇ ਵੱਡੇ ਦੁਸ਼ਟ ਨੂੰ ਸੋਧਣਾ ਹੈ ਅਤੇ ਸਾਡੀ ਨੀਤ ਸਾਫ਼ ਹੈ, ਅਸੀਂ ਕਿਸੇ ਹੋਰ ਵੱਲ ਨੂੰ ਗੋਲੀ ਨਹੀਂ ਚਲਾਉਣੀ, ਅੱਗੇ ਗੁਰੂ ਬਖਸ਼ਣਹਾਰ ਹੈ। ਉਸ ਵਕਤ ਅਵਤਾਰ ਸਿੰਘ ਤੇ ਚਰਨਜੀਤ ਹੋਰਾਂ ਦੇ ਸੰਪਰਕ ਵਿੱਚ ਇੱਕ ਚੜ੍ਹਦੀ ਕਲਾ ਵਾਲੀ ਬੀਬੀ ਸੀ ਜੋ ਬਹੁਤ ਦਲੇਰ, ਆਪਾ ਵਾਰੂ ਤੇ ਹਥਿਆਰਾਂ ਵਿੱਚ ਤਜਰਬੇਕਾਰ ਸੀ। ਉਸ ਨੂੰ ਵੀ ਇਸ ਵਿੱਚ ਸ਼ਾਮਲ ਕੀਤਾ ਗਿਆ। ਹਮਲੇ ਦੀ ਵਿਉਂਤਬੰਦੀ ਇਸ ਤਰ੍ਹਾਂ ਹੋਈ ਕਿ ਸ਼ਾਮ ਨੂੰ ਗੁਰਮੀਤ ਸਿੰਘ ਟੋਨੀ, ਬਾਬਾ ਅਜੀਤ ਸਿੰਘ ਤੇ ਸਰਬਪ੍ਰੀਤ ਸਿੰਘ ਹੋਰੀਂ ਉਸ ਏਐਸਆਈ ਤੇ ਹਮਲਾ ਕਰਨਗੇ। ਪੀਜੀਆਈ ਦੇ ਫੌਰੀ ਇਲਾਜ ਵਾਰਡ ਵਿੱਚ ਅਵਤਾਰ ਸਿੰਘ ਦੇ ਸੰਪਰਕ ਵਾਲੀ ਬੀਬੀ ਚਰਨਜੀਤ ਸਿੰਘ ਅਤੇ ਮੈਂ ਹੋਵਾਂਗਾ। ਮੇਰੇ ਅਤੇ ਚਰਨਜੀਤ ਸਿੰਘ ਕੋਲ ਡਾਕਟਰਾਂ ਵਾਲੇ ਛੋਟੇ-ਛੋਟੇ ਬਰੀਫ ਕੇਸ ਵਿੱਚ ਇਜ਼ਰਾਈਲੀ ਊਜ਼ੀ ਬੰਦੂਕਾਂ ਹੋਣਗੀਆਂ। ਮੁਰਦਾ ਜਾਂਚ ਅਹਾਤੇ ਦੇ ਬਾਹਰ ਕਾਰ ਵਿੱਚ ਅਵਤਾਰ ਸਿੰਘ ਖੜ੍ਹਾ ਹੋਵੇਗਾ ਤੇ ਇੰਜੀਨੀਅਰਿੰਗ ਕਾਲਜ ਵਿੱਚ ਮੋਟਰਸਾਈਕਲਾਂ ਕੋਲ ਗੁਰਮੀਤ ਸਿੰਘ ਟੋਨੀ ਖੜ੍ਹਾ ਹੋਵੇਗਾ। ਬਾਅਦ ਵਿੱਚ ਦੋਵੇਂ ਅੰਦਰ ਮੋਟਰਸਾਈਕਲ ਤੇ ਸਮਾਨ ਅਵਤਾਰ ਸਿੰਘ ਹੋਰਾਂ ਨੇ ਸੰਭਾਲ ਲੈਣਾ ਸੀ। ਮੈਂ ਤੇ ਹੋਰ ਸਿੰਘਾਂ ਨੇ ਕੰਮ ਕਰਕੇ ਕੁਰਾਲੀ ਦੇ ਨੇੜੇ ਕਿਤੇ ਬੱਸਾਂ ਤੇ ਚੜ੍ਹ ਜਾਣਾ ਸੀ। ਸਾਡੇ ਕੋਲ ਅਜਿਹੀਆਂ ਛੋਟੀਆਂ ਬੰਦੂਕਾਂ ਨਹੀਂ ਸਨ ਜੋ ਡਾਕਟਰੀ ਝੋਲੇ ਵਿੱਚ ਪੈ ਸਕਦੀਆਂ ਤੇ ਵਧੀਆ ਮਾਰ ਕਰਨ। ਅਸੀਂ ਕੰਵਰਜੀਤ ਸਿੰਘ ਸੁਲਤਾਨਵਿੰਡ ਹੋਰਾਂ ਨੂੰ ਦੋ ਛੋਟੀਆਂ ਬੰਦੂਕਾਂ ਦਾ ਪ੍ਰਬੰਧ ਕਰਨ ਲਈ ਕਿਹਾ। ਉਹਨਾਂ ਨੇ ਕਿਹਾ ਕਿ ਛੇਤੀ ਪ੍ਰਬੰਧ ਕਰ ਲਵਾਂਗੇ, ਪਰ ਜਦੋਂ ਕੁਝ ਸਮਾਂ ਪ੍ਰਬੰਧ ਨਾ ਹੋਇਆ ਤਾਂ ਬਾਬਾ ਧੰਨਾ ਸਿੰਘ ਤੇ ਬਾਬਾ ਅਜੀਤ ਸਿੰਘ ਹੋਰਾਂ ਨੇ ਮੁਸ਼ਕਲ ਦਾ ਹੱਲ ਲੱਭਣ ਲਈ ਦੋ ਅਸਾਲਟਾਂ ਨੂੰ ਇਸ ਹਿਸਾਬ ਨਾਲ ਵੱਢ ਦਿੱਤਾ ਕਿ ਉਹ ਛੋਟੇ ਬਰੀਫ ਕੇਸ ਵਿੱਚ ਪੈ ਜਾਣ। ਉਹ ਵਿੱਚ ਤਾਂ ਪੈ ਗਈਆਂ, ਪਰ ਜਦੋਂ ਉਹਨਾਂ ਨੂੰ ਚਲਾ ਕੇ ਦੇਖਿਆ ਤਾਂ ਹੁਣ ਉਹ ਆਟੋਮੈਟਿਕ ਤੋਂ ਸਿੰਗਲ ਹੋ ਕੇ ਰਹਿ ਗਈਆਂ, ਕਿਉਂਕਿ ਨਾਲੀ ਦੀ ਲੰਬਾਈ ਘਟਣ ਨਾਲ ਦਾਬ ਘਟ ਗਈ ਸੀ। ਇਸ ਤਰ੍ਹਾਂ ਸਾਡੇ ਦੋ ਸ਼ਸਤਰ ਖਰਾਬ ਹੋ ਗਏ। ਹੋਰ ਸਾਰਾ ਅਸਲਾ, ਕਾਰ ਤੇ ਮੋਟਰਸਾਈਕਲ ਅਸੀਂ ਇਕੱਠੇ ਕਰ ਲਏ।
ਅਵਤਾਰ ਸਿੰਘ ਹੋਰਾਂ ਦੇ ਸੂਤਰਾਂ ਨੇ ਸਾਨੂੰ ਪੀਜੀਆਈ ਵਿੱਚ ਬਹੁਤ ਮਦਦ ਕੀਤੀ। ਇਸ ਹਮਲੇ ਦੀ ਤਿਆਰੀ ਵਿੱਚ ਅਸੀਂ ਕੋਈ ਛੇ ਮਹੀਨੇ ਲੱਗੇ ਰਹੇ। ਮੈਂ, ਚਰਨਜੀਤ ਸਿੰਘ, ਅਵਤਾਰ ਸਿੰਘ, ਸੁਖਵਿੰਦਰ ਸਿੰਘ ਛਿੰਦੂ, ਉਹ ਬੀਬੀ ਗੁਰਮੀਤ ਸਿੰਘ ਟੋਨੀ, ਅਸੀਂ ਤਕਰੀਬਨ ਬਹੁਤ ਬਹੁਤ ਸਮਾਂ ਪੀਜੀਆਈ ਅਤੇ ਇੰਜੀਨੀਅਰਿੰਗ ਕਾਲਜ ਰਹਿਣ ਲੱਗ ਪਏ। ਮੇਰੇ ਉਸ ਵਕਤ ਵਾਲ ਕੱਟੇ ਹੋਏ ਸਨ ਤੇ ਮੇਰਾ ਡਾਕਟਰ ਹੋਣ ਦਾ ਪਛਾਣ ਵੀ ਬਣ ਗਿਆ ਸੀ। ਉਸ ਬੀਬੀ ਦੀ ਵੀ ਸਿਖਾਂਦਰੂ ਦਾ ਪਛਾਣਾ ਬਣ ਗਿਆ ਸੀ। ਚਰਨਜੀਤ ਸਿੰਘ ਵੀ ਪੂਰੀ ਤਰ੍ਹਾਂ ਦਾੜ੍ਹੀ ਬੰਨ੍ਹ ਕੇ, ਮੁੱਛਾਂ ਥੱਲੇ ਨੂੰ ਕਰਕੇ, ਸ਼ਹਿਰੀ ਸਿੱਖਾਂ ਵਾਲੀ ਪੱਗ ਬੰਨ੍ਹ ਕੇ ਡਾਕਟਰੀ ਲੱਗਦਾ ਸੀ। ਅਸੀਂ ਇਹ ਕੰਮ ਲਈ ਬੜੀ ਵਾਰ ਸਵੇਰੇ ਹੀ ਵਰਦੀਆਂ ਪਾ ਕੇ, ਡਾਕਟਰਾਂ ਵਾਲਾ ਸਮਾਨ ਲੈ ਕੇ, ਡੱਬਾਂ ਵਿੱਚ ਪਿਸਤੌਲ ਤੇ ਹੱਥਾਂ ਵਿੱਚ ਬਰੀਫ ਕੇਸ ਫੜ ਕੇ ਫੌਰੀ ਇਲਾਜ ਅਹਾਤੇ ਵਿੱਚ ਪਹੁੰਚ ਜਾਣਾ, ਡਾਕਟਰਾਂ ਵਾਲੇ ਕਮਰੇ ਵਿੱਚ ਬੈਠ ਜਾਣਾ, ਕੰਟੀਨ ਵਿੱਚ ਬੈਠੇ ਰਹਿਣਾ ਜਾਂ ਫਿਰ ਬਾਹਰ ਘਾਹ 'ਤੇ ਬੈਠੇ ਰਹਿਣਾ। ਅਸੀਂ ਤਿੰਨਾਂ ਨੇ ਹੀ ਕਈ ਵਾਰ ਪੂਰੀ ਨਕਲੋ ਹਰਕਤ ਕੀਤੀ, ਸਾਰੇ ਰਾਹ ਤੇ ਸਾਰੇ ਤਰੀਕੇ ਨਜ਼ਰ ਹੇਠ ਕੀਤੇ। ਉੱਥੇ ਫੌਰੀ ਇਲਾਜ ਅਹਾਤੇ ਵਿੱਚ ਹਰ ਮਹਿਕਮੇ ਤੇ ਹਰ ਤਰ੍ਹਾਂ ਦੇ ਡਾਕਟਰ ਤੇ ਹੋਰ ਅਮਲਾ ਆਉਂਦਾ ਜਾਂਦਾ ਰਹਿੰਦਾ ਸੀ। ਉਸ ਵਕਤ ਉੱਥੇ ਸਾਡੇ ਤੇ ਕਿਸੇ ਨੇ ਕੋਈ ਸ਼ੱਕ ਨਹੀਂ ਸੀ ਕੀਤਾ। ਕਈ ਵਾਰ ਸਾਨੂੰ ਹੋਰਨਾਂ ਡਾਕਟਰਾਂ ਨੇ ਪੁੱਛਿਆ ਜ਼ਰੂਰ, ਪਰ ਸਾਡੇ ਕੋਲ ਸਦਾ ਜਵਾਬ ਘੜੇ ਹੁੰਦੇ ਸਨ। ਅਸੀਂ ਆਪਣੀ ਤਿੰਨ ਚਾਰ ਦੀ ਟੋਲੀ ਬਣਾ ਕੇ ਤੁਰਦੇ ਰਹਿੰਦੇ ਸੀ। ਮੇਰੀ ਤਾਂ ਕੁਝ ਡਾਕਟਰਾਂ ਨਾਲ ਚੰਗੀ ਜਾਣ ਪਛਾਣ ਹੋ ਗਈ। ਉਹਨਾਂ ਨੂੰ ਲੱਗਦਾ ਸੀ ਕਿ ਇਹ ਵੀ ਕੋਈ ਮੁਕਾਮੀ ਡਾਕਟਰ ਹੀ ਹੈ। ਹੁਣ ਜਦੋਂ ਮੈਂ ਸੋਚਦਾ ਕਿ ਅਸੀਂ ਕਈ ਕਈ ਘੰਟੇ ਡਾਕਟਰਾਂ ਦੇ ਭੇਸ ਵਿੱਚ ਪੂਰੇ ਹਥਿਆਰਬੰਦ ਹੋ ਕੇ ਉੱਥੇ ਕਿੰਨੇ ਖਤਰੇ ਵਿੱਚ ਤੁਰਦੇ ਫਿਰਦੇ ਰਹਿੰਦੇ ਸੀ, ਤਾਂ ਬੜਾ ਅਜੀਬ ਜਿਹਾ ਲੱਗਦਾ। ਉਸ ਵਕਤ ਸਾਡੀ ਅਵਸਥਾ ਹੀ ਇਹੋ ਜਿਹੀ ਸੀ ਕਿ ਅਸੀਂ ਪੂਰੀ ਤਰ੍ਹਾਂ ਆਪਣੇ ਕੰਮਾਂ ਵਿੱਚ ਖੁੱਭੇ ਹੋਏ ਸੀ। ਇਸ ਤਰ੍ਹਾਂ ਦੇ ਸਮਰਪਣ ਵਿੱਚ ਖਤਰੇ ਬਾਰੇ ਕੋਈ ਜਗ੍ਹਾ ਨਹੀਂ ਹੁੰਦੀ। ਸਾਨੂੰ ਹਰ ਵਕਤ ਆਪਣਾ ਕੰਮ ਤੇ ਮਕਸਦ ਹੀ ਦਿਸਦੇ ਸਨ। ਰਬੈਰੋ ਨੂੰ ਉੱਥੇ ਜ਼ਖਮੀਆਂ ਦਾ ਪਤਾ ਲੈਂਦਿਆਂ ਇੱਕ ਦਿਨ ਚਰਨਜੀਤ ਸਿੰਘ ਤਲਵੰਡੀ ਤੇ ਅਵਤਾਰ ਸਿੰਘ ਦਾਊ ਮਾਜਰਾ ਨੇ ਆਪ ਜਾ ਕੇ ਦੇਖਿਆ ਸੀ। ਇਹ ਵੀ ਬਹੁਤ ਵੱਡਾ ਖਤਰਾ ਸੀ, ਕਿਉਂਕਿ ਚਰਨਜੀਤ ਸਿੰਘ ਦੀ ਬਹੁਤ ਪਹਿਚਾਣ ਸੀ, ਪਰ ਉਸ ਨੂੰ ਖਤਰਾ ਲੈਣ ਦਾ ਚਾਅ ਸੀ ਅਤੇ ਖੌਫ ਦਾ ਤਾਂ ਕੋਈ ਪਤਾ ਹੀ ਨਹੀਂ ਸੀਗਾ ਉਹਨੂੰ। ਜੇ ਹਮਲਾ ਸਾਡੀ ਵਿਉਂਤ ਅਨੁਸਾਰ ਹੁੰਦਾ ਤਾਂ ਕੰਮ ਕਰਕੇ ਅਸੀਂ ਇੱਕ ਮਿੰਟ ਤੋਂ ਪਹਿਲਾਂ ਹੀ ਪੀਜੀਆਈ ਤੋਂ ਬਾਹਰ ਹੋ ਜਾਣਾ ਸੀ ਤੇ ਚਾਰ ਕੁ ਮਿੰਟ ਵਿੱਚ ਅਸੀਂ ਕਾਲਜ ਦੀ ਕੰਧ ਕੋਲ ਪਹੁੰਚ ਜਾਣਾ ਸੀ। ਅਗਲੇ ਪੰਜ ਮਿੰਟਾਂ ਵਿੱਚ ਪੰਜਾਬ ਦੇ ਪਿੰਡਾਂ ਵਿੱਚ ਦਾਖਲ ਹੋ ਜਾਣਾ ਸੀ। ਉਹ ਬੀਬੀ ਵੀ ਬੜੀ ਦ੍ਰਿੜਤਾ ਵਾਲੀ ਸੀ, ਉਸ ਨੇ ਵੀ ਪੂਰਾ ਰੋਲ ਨਿਭਾਇਆ। ਉਸ ਨੂੰ ਸਿਰਫ ਅਵਤਾਰ ਸਿੰਘ ਹੀ ਜਾਣਦਾ ਸੀ। ਅਸੀਂ ਕਈ ਹੋਰ ਐਸੇ ਹਮਲੇ ਕੀਤੇ ਸਨ ਜਿਨ੍ਹਾਂ ਦੀ ਬਹੁਤ ਚਰਚਾ ਹੋਈ ਤੇ ਬੜੇ ਸਨਸਨੀਖੇਜ਼ ਤਰੀਕੇ ਨਾਲ ਪੇਸ਼ ਵੀ ਹੋਏ, ਪਰ ਉਹਨਾਂ ਵਿੱਚ ਨਾ ਤਾਂ ਅਸੀਂ ਇੰਨੀ ਮਿਹਨਤ ਤੇ ਨਾ ਹੀ ਇੰਨਾ ਖਤਰਾ ਸਹੇੜਿਆ ਸੀ ਜਿੰਨਾ ਇਸ ਕੰਮ ਲਈ। ਕਈ ਬਹੁਤ ਮਸ਼ਹੂਰ ਕੰਮ ਵੀ ਬਹੁਤ ਸੌਖਿਆਂ ਹੋ ਗਏ ਸਨ। ਪਹਿਲਾਂ ਜਾਂ ਦੂਜੀ ਵਾਰ ਵਿੱਚ ਹੀ ਕੰਮ ਸਫਲ ਹੋ ਗਿਆ। ਇੱਥੇ ਅਸੀਂ ਕਈ ਮਹੀਨੇ ਲਾਏ ਤੇ ਕਈ ਦਿਨ ਨਕਲੋ ਹਰਕਤ ਵੀ ਕਰਦੇ ਰਹੇ, ਪਰ ਹਮਲਾ ਹੋ ਹੀ ਨਹੀਂ ਸਕਿਆ। ਰਬੈਰੋ ਉੱਤੇ ਪੀਜੀਆਈ ਵਾਲੇ ਹਮਲੇ ਲਈ ਸਾਡਾ ਪੰਦਰਾਂ ਵੀਹ ਬੰਦਿਆਂ ਦਾ ਬਹੁਤ ਵਕਤ, ਸਾਧਨ ਤੇ ਊਰਜਾ ਖਰਚ ਹੋਈ, ਪਰ ਸਾਡੇ ਤੋਂ ਇੱਕ ਵੀ ਘਾਤ ਨਹੀਂ ਲਾਈ ਗਈ। ਇਹ ਮੈਂ ਇਸ ਕਰਕੇ ਲਿਖ ਰਿਹਾ ਕਿ ਅਣਹੋਏ ਕੰਮਾਂ ਪਿੱਛੇ ਵੀ ਮਿਹਨਤ, ਲਗਨ ਵੀ ਬਹੁਤ ਅਹਿਮੀਅਤ ਰੱਖਦੀ ਸੀ। ਕਿਸੇ ਇੱਕ ਸਫਲ ਕੰਮ ਦੇ ਬਰੋਬਰ ਹੀ ਅਧੂਰੇ ਜਾਂ ਕਈ ਅਸਫਲ ਕੰਮ ਵੀ ਹੁੰਦੇ ਨੇ।
ਅਸਫਲ ਜਾਂ ਅਣਹੋਏ ਕੰਮਾਂ ਦੀ ਕਹਾਣੀ ਬਾਰੇ ਵੀ ਸਾਨੂੰ ਗਿਆਨ ਹੋਣਾ ਚਾਹੀਦਾ ਹੈ। ਜਦੋਂ ਸਾਡੇ ਕੋਲ ਬਹੁਤ ਛੋਟੀਆਂ ਤੇ ਤੇਜ਼ ਗੋਲੀਬਾਰੀ ਕਰਦੀਆਂ ਬੰਦੂਕਾਂ ਆਈਆਂ ਤਾਂ ਉਸੇ ਵਕਤ ਸਰਬਪ੍ਰੀਤ ਸਿੰਘ ਫੜ ਹੋ ਗਿਆ। ਉਸ ਨੂੰ ਇਸ ਹਮਲੇ ਬਾਰੇ ਪਤਾ ਸੀ ਤੇ ਕਈ ਠਾਰਾਂ ਬਾਰੇ ਵੀ ਪਤਾ ਸੀ। ਇਸ ਕਰਕੇ ਅਸੀਂ ਕੁਝ ਸਮੇਂ ਲਈ ਇਹ ਹਮਲਾ ਅੱਗੇ ਪਾ ਦਿੱਤਾ। ਸਰਬਪ੍ਰੀਤ ਸਿੰਘ ਨੂੰ ਪੁਲਿਸ ਨੇ ਸ਼ਹੀਦ ਕਰ ਦਿੱਤਾ, ਪਰ ਉਸ ਨੇ ਹਮਲੇ ਦੀ ਵਿਉਂਤ ਬਾਰੇ ਕੁਝ ਨਹੀਂ ਸੀ ਦੱਸਿਆ। ਇੱਕ ਵਾਰ ਲੜੀ ਟੁੱਟਣ ਨਾਲ ਤੇ ਹਮਲਾ ਅੱਗੇ ਪਾਉਣ ਨਾਲ ਦੁਬਾਰਾ ਉਹ ਲੜੀ ਜੁੜੀ ਨਹੀਂ ਸਕੀ। ਸਾਰੇ ਬੰਦੇ ਤੇ ਸਾਧਨ ਦੁਬਾਰਾ ਇਕੱਠੇ ਨਹੀਂ ਹੋਏ ਤੇ ਕੋਈ ਨਾ ਕੋਈ ਵਿਘਨ ਪਈ ਗਿਆ। ਇਸ ਤਰ੍ਹਾਂ ਇੰਨੀ ਲਗਨ ਤੇ ਮਿਹਨਤ ਦੇ ਬਾਵਜੂਦ ਵੀ ਇਹ ਕਾਰਜ ਸਿਰੇ ਨਾ ਚੜ੍ਹ ਸਕਿਆ। ਦੋਸਤੋ, ਇਹ ਕਿੱਸਾ ਸੀ ਜਦੋਂ ਰਬੈਰੋ ਤੇ ਦੂਜੀ ਵਾਰ ਹਮਲਾ ਹੋਣ ਦੀ ਤਿਆਰੀ ਸੀ ਪੀਜੀਆਈ ਦੇ ਅੰਦਰ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।